ਕਿਵੇਂ ਦੀ ਲੱਗੀ ਮੂਵੀ?
ਬਹੁਤ ਵਧੀਆ ਲੱਗੀ।
ਕਿੱਦਾਂ ਸੀਗਾ?
ਨਿਮਰਤ ਮੈਮ ਦਾ।
ਐਮੀ ਵਿਰਕ ਜੀ ਨੇ, ਸਰਗੁਣ ਮਹਿਤਾ ਜੀ ਨੇ, ਨਿਮਰਤ ਖੈਰਾ ਜੀ ਨੇ ਐਕਟਿੰਗ ਬਹੁਤ ਜ਼ਬਰਦਸਤ ਕੀਤੀ ਹੈ। ਸਰਗੁਣ ਮਹਿਤਾ ਜੀ ਨੇ ਡਬਲ ਰੋਲ ਜਿਹੜਾ ਕੀਤਾ ਹੈ, ਦੋਨੋਂ ਕਿਰਦਾਰ ਬਹੁਤ ਵਧੀਆ ਤਰ੍ਹਾਂ ਨਿਭਾਏ ਹੈ।
ਕਿਵੇਂ ਦੀ ਲੱਗੀ ਮੂਵੀ?
ਬਹੁਤ ਵਧੀਆ ਜੀ।
ਸਭ ਤੋਂ ਵਧੀਆ ਐਕਟਿੰਗ ਕਿਹਦੀ ਸੀ?
ਸਭ ਤੋਂ ਵਧੀਆ ਨਿਮਰਤ ਖੈਰਾ ਦੀ।
ਬਹੁਤ ਵਧੀਆ ਜੀ, ਬਹੁਤ ਵਧੀਆ।
ਕਿੱਦਾਂ ਸੀਗਾ?
ਸਾਰਿਆਂ ਤੋਂ ਘੈਂਟ ਕੰਮ ਪੰਚਾਇਤ ਸੀ ਜਿਹੜੀ ਪੰਚਾਇਤ ਕਰਦੇ ਸੀ, ਬਹੁਤ ਮਜ਼ਾ ਆਉਂਦਾ ਸੀ ਉੱਥੇ ਹੀ। ਬਹੁਤ ਵਧੀਆ ਜੀ, ਉਹਨਾਂ ਦਾ ਕਰੈਕਟਰ ਬਹੁਤ ਸੋਹਣਾ ਲੱਗਾ। ਉਹਨਾਂ ਨੇ ਪੂਰਾ ਫਿਲਮ ਦੇ ਵਿੱਚ ਮਤਲਬ ਆਪਣੇ ਨਾਲ ਸਾਰੇ ਦਰਸ਼ਕਾਂ ਨੂੰ ਬੰਨ੍ਹ ਕੇ ਰੱਖਿਆ, ਬਹੁਤ ਵਧੀਆ ਉਹਨਾਂ ਨੇ ਕੀਤਾ ਜੀ ਕੰਮ।
ਬਹੁਤ ਵਧੀਆ ਲੱਗੀ ਫਿਲਮ ਵਗੈਰਾ।
ਘੈਂਟ ਕੰਮ ਕਿੱਦਾਂ ਲੱਗਿਆ?
ਐਮੀ ਵਿਰਕ ਦਾ ਸਭ ਤੋਂ ਵਧੀਆ ਕੰਮ ਲੱਗਾ। ਹਾਂਜੀ, ਮੈਂ ਬਹੁਤ ਟਾਈਮ ਤੋਂ ਉਹਨਾਂ ਨੂੰ ਦੇਖਦਾ ਆ ਰਿਹਾ, ਮੈਂ ਬਹੁਤ ਵੱਡਾ ਫੈਨ ਆ ਉਹਨਾਂ ਦਾ, ਇਸ ਲਈ ਮੈਨੂੰ ਬਹੁਤ ਵਧੀਆ ਐਕਟਿੰਗ ਲੱਗੀ ਉਹਨਾਂ ਦੀ।
ਨਿਮਰਤ ਖੈਰਾ ਐਂਡ ਸਰਗੁਣ ਮਹਿਤਾ ਬਾਰੇ ਕੀ ਕਹਿਣਾ ਚਾਹੋਗੇ?
ਉਹਨਾਂ ਦੀ ਵੀ ਬਹੁਤ ਵਧੀਆ ਐਕਟਿੰਗ ਲੱਗੀ, ਬਹੁਤ ਹਾਰਡ ਵਰਕ ਕੀਤਾ ਉਹਨਾਂ ਨੇ, ਬਹੁਤ ਸਹੀ ਲੱਗਾ ਮੈਨੂੰ ਫਿਲਮ ਦਾ।
ਬਹੁਤ ਵਧੀਆ ਜੀ, ਬਹੁਤ ਵਧੀਆ ਲੱਗੀ ਜੀ। ਇਹ ਸਾਰਿਆਂ ਦੀ ਬਹੁਤ ਵਧੀਆ ਜੀ ਐਕਟਿੰਗ, ਸਾਰਿਆਂ ਨੇ ਆਪਣਾ ਹੰਡਰਡ ਪਰਸੈਂਟ ਦਿੱਤਾ ਜੀ, ਬਹੁਤ ਵਧੀਆ ਮੂਵੀ।
ਫਿਲਮ ਬਹੁਤ ਸੋਹਣੀ ਲੱਗੀ ਜੀ, ਦਿਲ ਖੁਸ਼ ਹੋ ਗਿਆ ਜੀ। ਪਰ ਵੀ ਹਰ ਇੱਕ ਬੰਦੇ ਦੀ ਕਹਾਣੀ ਨਹੀਂ ਹੋ ਸਕਦੀ ਜੀ, ਮਤਲਬ ਆਪਾਂ ਕਹਿ ਦਈਏ ਵੀ ਜੱਗ ਜ਼ਾਹਰ ਕਰਦੀਆਂ ਗੱਲਾਂ ਇਹ। ਜੇ ਆਮ ਲੋਕਾਂ ਦੀ ਇਹ ਕਹਾਣੀ ਬਣਨ ਲੱਗ ਜੇ ਤਾਂ ਬੰਦੇ ਦੇ ਉਹ ਛਿੱਤਰ ਪਰੇਡ ਹੋਊਗੀ ਤਾਂ ਛੱਡ ਦਿਓ ਗੱਲਾਂ ਜੀ, ਹੈ ਨਾ? ਕਿਉਂਕਿ ਇਹ ਫਿਲਮਾਂ 'ਚ ਬਹੁਤ ਵਧੀਆ ਲੱਗਦੇ ਨੇ, ਆਮ ਜ਼ਿੰਦਗੀ 'ਚ ਤਾਂ ਕਿਸੇ ਬੰਦੇ ਦੀ ਕਹਾਣੀ ਬਣਾਉਣ ਲੱਗ ਜੇ ਤਾਂ ਉਹਦੇ ਐਂ ਦੇਖੋ ਜੀ ਕਿੱਥੋਂ ਕਿੱਥੋਂ ਛਿੱਤਰ ਫਿਰਨਗੇ।
ਨਹੀਂ, ਬਹੁਤ ਵਧੀਆ ਮੂਵੀ ਜੀ, ਬਹੁਤ ਵਧੀਆ, ਬਹੁਤ ਵਧੀਆ। ਹਾਂਜੀ ਹਾਂਜੀ, ਫੈਮਿਲੀ ਨੂੰ ਦੇਖਣੀ ਚਾਹੀਦੀ ਹੈ ਜੀ ਸਾਰਿਆਂ ਨੂੰ, ਬਹੁਤ ਵਧੀਆ ਮੂਵੀ। ਬਹੁਤ ਹਾਸਾ ਤਾਂ ਤੁਹਾਨੂੰ ਪਤਾ ਜੀ, ਕਮੇਡੀ ਆ ਮੂਵੀ, ਤਾਂ ਹਾਸਾ ਤਾਂ ਆਉਣਾ ਹੀ ਹੈ ਜੀ। ਬਹੁਤ ਘੈਂਟ ਆ ਮੂਵੀ।
ਪੰਜਾਂ ਵਿੱਚੋਂ ਕਿੰਨੇ ਸਟਾਰ?
ਪੰਜਾਂ ਤੋਂ ਪੰਜ ਹੀ ਲਾ ਲਓ ਜੀ।
ਮੈਡਮ, ਫਿਲਮ ਬਹੁਤ ਜ਼ਬਰਦਸਤ ਹੈ, ਇਮਿਊਨਿਟੀ ਬੂਸਟਰ ਫਿਲਮ ਹੈਗੀ ਹੈ ਤੇ ਇਹਨੇ ਕਹਾਵਤ ਹੀ ਚੇਂਜ ਕਰਤੀ ਹੈ, "Watching Saunkan Saunkanay two, keep the doctor away." Film 'ਚ ਇੰਨਾ ਹਾਸਾ, ਇੰਨਾ ਕਮੇਡੀ ਹੈ ਕਿ ਬੰਦਾ ਸਾਰੀ ਫਿਲਮ 'ਚ ਹੱਸਦਾ ਹੀ ਰਹਿੰਦਾ। ਬਾਕੀ ਐਮੀ ਵਿਰਕ ਜੀ ਨੇ, ਸਰਗੁਣ ਮਹਿਤਾ ਜੀ ਨੇ, ਨਿਮਰਤ ਖੈਰਾ ਜੀ ਨੇ ਐਕਟਿੰਗ ਬਹੁਤ ਜ਼ਬਰਦਸਤ ਕੀਤੀ ਹੈ। ਸਰਗੁਣ ਮਹਿਤਾ ਜੀ ਨੇ ਡਬਲ ਰੋਲ ਜਿਹੜਾ ਕੀਤਾ ਹੈ, ਦੋਨੋਂ ਕਿਰਦਾਰ ਬਹੁਤ ਵਧੀਆ ਤਰ੍ਹਾਂ ਨਿਭਾਏ ਹੈ। ਕਰਮਜੀਤ ਅਨਮੋਲ ਜੀ ਨੇ ਵੀ, ਨਿਰਮਲ ਰਿਸ਼ੀ ਜੀ ਨੇ ਵੀ ਐਕਟਿੰਗ ਦੇ ਵੱਟ ਕੱਢੇ ਹੈ। ਤੇ ਲਾਈਫ 'ਚ ਦੇਖੋ, ਹਰੇਕ ਦੇ ਇੰਨਾ ਸਟ੍ਰੈਸ ਹੁੰਦਾ, ਇਸ ਤਰ੍ਹਾਂ ਦੀ ਫਿਲਮਾਂ ਬਣੂਗੀ, ਬੰਦੇ ਨੂੰ ਇੰਨਾ ਹਾਸਾ ਆਊਗਾ, ਸਟ੍ਰੈਸ ਫ੍ਰੀ ਹੋ ਜਾਂਦਾ। ਤਿੰਨ ਢਾਈ ਘੰਟੇ ਮੈਂ ਸਟ੍ਰੈਸ ਫ੍ਰੀ ਬੈਠਾ, ਬਹੁਤ ਹਾਈ। ਤੇ ਪਹਿਲੀ ਵਾਰੀ ਦੇਖਿਆ ਮੈਂ ਥੀਏਟਰ 'ਚ ਕਿ ਐਨੇ ਫਿਲਮ 'ਚ ਫਿਲਮ ਦੀ ਆਵਾਜ਼ ਤਾਂ ਆਈ ਰਹੀ ਸੀ, ਹਾਸਿਆਂ ਦੀ ਆਵਾਜ਼ ਆ ਰਹੀ ਸੀ। ਹਾਸਿਆਂ ਦੀ ਆਵਾਜ਼ ਆਣੀ ਬਹੁਤ ਮੁਸ਼ਕਲ ਹੈ ਤੇ ਨੈਚੁਰਲ ਹਾਸਾ ਆ ਰਿਹਾ ਸੀ। ਬਹੁਤ ਚੁਣ ਚੁਣ ਕੇ ਡਾਇਲੋਗ ਲਿੱਤੇ ਹੈ ਲੋਕਾਂ ਨੂੰ, ਪਬਲਿਕ ਨੂੰ ਹਸਾਉਣ ਵਾਸਤੇ, ਤੇ ਬਹੁਤ ਵਧੀਆ ਤੇਰਾ ਸਾਰਿਆਂ ਨੇ ਕਿਰਦਾਰ ਨਿਭਾਇਆ। ਮੈਂ ਤਾਂ ਕਹਿੰਦਾ ਸੌਕਣੇ ਸੌਕਣੇ ਦਸ ਤੱਕ ਬਣਾਉਣੀ ਚਾਹੀਦੀ ਹੈ ਜੀ ਇਹਨਾਂ ਨੂੰ।
ਕਿਵੇਂ ਦੀ ਲੱਗੀ ਮੂਵੀ?
ਬਹੁਤ ਵਧੀਆ ਲੱਗੀ।
ਕਿੱਦਾਂ ਸੀਗਾ?
ਨਿਮਰਤ ਮੈਮ ਦਾ।
ਐਮੀ ਵਿਰਕ ਜੀ ਨੇ, ਸਰਗੁਣ ਮਹਿਤਾ ਜੀ ਨੇ, ਨਿਮਰਤ ਖੈਰਾ ਜੀ ਨੇ ਐਕਟਿੰਗ ਬਹੁਤ ਜ਼ਬਰਦਸਤ ਕੀਤੀ ਹੈ। ਸਰਗੁਣ ਮਹਿਤਾ ਜੀ ਨੇ ਡਬਲ ਰੋਲ ਜਿਹੜਾ ਕੀਤਾ ਹੈ, ਦੋਨੋਂ ਕਿਰਦਾਰ ਬਹੁਤ ਵਧੀਆ ਤਰ੍ਹਾਂ ਨਿਭਾਏ ਹੈ।
ਕਿਵੇਂ ਦੀ ਲੱਗੀ ਮੂਵੀ?
ਬਹੁਤ ਵਧੀਆ ਜੀ।
ਸਭ ਤੋਂ ਵਧੀਆ ਐਕਟਿੰਗ ਕਿਹਦੀ ਸੀ?
ਸਭ ਤੋਂ ਵਧੀਆ ਨਿਮਰਤ ਖੈਰਾ ਦੀ।
ਬਹੁਤ ਵਧੀਆ ਜੀ, ਬਹੁਤ ਵਧੀਆ।
ਕਿੱਦਾਂ ਸੀਗਾ?
ਸਾਰਿਆਂ ਤੋਂ ਘੈਂਟ ਕੰਮ ਪੰਚਾਇਤ ਸੀ ਜਿਹੜੀ ਪੰਚਾਇਤ ਕਰਦੇ ਸੀ, ਬਹੁਤ ਮਜ਼ਾ ਆਉਂਦਾ ਸੀ ਉੱਥੇ ਹੀ। ਬਹੁਤ ਵਧੀਆ ਜੀ, ਉਹਨਾਂ ਦਾ ਕਰੈਕਟਰ ਬਹੁਤ ਸੋਹਣਾ ਲੱਗਾ। ਉਹਨਾਂ ਨੇ ਪੂਰਾ ਫਿਲਮ ਦੇ ਵਿੱਚ ਮਤਲਬ ਆਪਣੇ ਨਾਲ ਸਾਰੇ ਦਰਸ਼ਕਾਂ ਨੂੰ ਬੰਨ੍ਹ ਕੇ ਰੱਖਿਆ, ਬਹੁਤ ਵਧੀਆ ਉਹਨਾਂ ਨੇ ਕੀਤਾ ਜੀ ਕੰਮ।
ਬਹੁਤ ਵਧੀਆ ਲੱਗੀ ਫਿਲਮ ਵਗੈਰਾ।
ਘੈਂਟ ਕੰਮ ਕਿੱਦਾਂ ਲੱਗਿਆ?
ਐਮੀ ਵਿਰਕ ਦਾ ਸਭ ਤੋਂ ਵਧੀਆ ਕੰਮ ਲੱਗਾ, ਹਾਂਜੀ। ਮੈਂ ਬਹੁਤ ਟਾਈਮ ਤੋਂ ਉਹਨਾਂ ਨੂੰ ਦੇਖਦਾ ਆ ਰਿਹਾ, ਮੈਂ ਬਹੁਤ ਵੱਡਾ ਫੈਨ ਆ ਉਹਨਾਂ ਦਾ, ਇਸ ਲਈ ਮੈਨੂੰ ਬਹੁਤ ਵਧੀਆ ਐਕਟਿੰਗ ਲੱਗੀ ਉਹਨਾਂ ਦੀ।
ਨਿਮਰਤ ਖਹਿਰਾ ਐਂਡ ਸਰਗੁਣ ਮਹਿਤਾ ਬਾਰੇ ਕੀ ਕਹਿਣਾ ਚਾਹੋਗੇ?
ਉਹਨਾਂ ਦੀ ਵੀ ਬਹੁਤ ਵਧੀਆ ਐਕਟਿੰਗ ਲੱਗੀ, ਬਹੁਤ ਹਾਰਡ ਵਰਕ ਕੀਤਾ ਉਹਨਾਂ ਨੇ, ਬਹੁਤ ਸਹੀ ਲੱਗਾ ਮੈਨੂੰ ਫਿਲਮ ਦਾ।
ਬਹੁਤ ਵਧੀਆ ਜੀ, ਬਹੁਤ ਵਧੀਆ ਲੱਗੀ ਜੀ। ਇਹ ਸਾਰਿਆਂ ਦੀ ਬਹੁਤ ਵਧੀਆ ਜੀ ਐਕਟਿੰਗ, ਸਾਰਿਆਂ ਨੇ ਆਪਣਾ ਹੰਡਰਡ ਪਰਸੈਂਟ ਦਿੱਤਾ ਜੀ, ਬਹੁਤ ਵਧੀਆ ਮੂਵੀ।
ਫਿਲਮ ਬਹੁਤ ਸੋਹਣੀ ਲੱਗੀ ਜੀ, ਦਿਲ ਖੁਸ਼ ਹੋ ਗਿਆ ਜੀ। ਪਰ ਵੀ ਹਰ ਇੱਕ ਬੰਦੇ ਦੀ ਕਹਾਣੀ ਨਹੀਂ ਹੋ ਸਕਦੀ ਜੀ, ਮਤਲਬ ਆਪਾਂ ਕਹਿ ਦਈਏ ਵੀ ਜੱਗ ਜ਼ਾਹਰ ਕਰਦੀਆਂ ਗੱਲਾਂ ਇਹ। ਜੇ ਆਮ ਲੋਕਾਂ ਦੀ ਇਹ ਕਹਾਣੀ ਬਣਨ ਲੱਗ ਜੇ ਤਾਂ ਬੰਦੇ ਦੇ ਉਹ ਛਿੱਤਰ ਪਰੇਡ ਹੋਊਗੀ ਤਾਂ ਛੱਡ ਦਿਓ ਗੱਲਾਂ ਜੀ, ਹੈ ਨਾ? ਕਿਉਂਕਿ ਇਹ ਫਿਲਮਾਂ 'ਚ ਬਹੁਤ ਵਧੀਆ ਲੱਗਦੇ ਨੇ, ਆਮ ਜ਼ਿੰਦਗੀ 'ਚ ਤਾਂ ਕਿਸੇ ਬੰਦੇ ਦੀ ਕਹਾਣੀ ਬਣਾਉਣ ਲੱਗ ਜੇ ਤਾਂ ਉਹਦੇ ਆਹ ਦੇਖੋ ਜੀ ਕਿੱਥੋਂ ਕਿੱਥੋਂ ਛਿੱਤਰ ਫਿਰਨਗੇ।
ਨਹੀਂ, ਬਹੁਤ ਵਧੀਆ ਮੂਵੀ ਜੀ, ਬਹੁਤ ਵਧੀਆ, ਬਹੁਤ ਵਧੀਆ। ਹਾਂਜੀ ਹਾਂਜੀ, ਫੈਮਿਲੀ ਨੂੰ ਦੇਖਣੀ ਚਾਹੀਦੀ ਹੈ ਜੀ ਸਾਰਿਆਂ ਨੂੰ, ਬਹੁਤ ਵਧੀਆ ਮੂਵੀ ਹੈ। ਬਹੁਤ ਹਾਸਾ ਤਾਂ ਤੁਹਾਨੂੰ ਪਤਾ ਜੀ, ਕਮੇਡੀ ਆ ਮੂਵੀ, ਤਾਂ ਹਾਸਾ ਤਾਂ ਆਉਣਾ ਹੀ ਹੈ ਜੀ। ਬਹੁਤ ਘੈਂਟ ਆ ਮੂਵੀ।
ਪੰਜਾਂ ਵਿੱਚੋਂ ਕਿੰਨੇ ਸਟਾਰ?
ਪੰਜਾਂ ਤੋਂ ਪੰਜ ਹੀ ਲਾ ਲਓ ਜੀ।
ਮੈਡਮ, ਫਿਲਮ ਬਹੁਤ ਜ਼ਬਰਦਸਤ ਹੈ, ਇਮਿਊਨਿਟੀ ਬੂਸਟਰ ਫਿਲਮ ਹੈਗੀ ਹੈ ਤੇ ਇਹਨੇ ਕਹਾਵਤ ਹੀ ਚੇਂਜ ਕਰਤੀ ਹੈ, "Watching Saunkan Saunkanay two, keep the doctor away." Film 'ਚ ਇੰਨਾ ਹਾਸਾ, ਇੰਨਾ ਕਮੇਡੀ ਹੈ ਕਿ ਬੰਦਾ ਸਾਰੀ ਫਿਲਮ 'ਚ ਹੱਸਦਾ ਹੀ ਰਹਿੰਦਾ। ਬਾਕੀ ਐਮੀ ਵਿਰਕ ਜੀ ਨੇ, ਸਰਗੁਣ ਮਹਿਤਾ ਜੀ ਨੇ, ਨਿਮਰਤ ਖੈਰਾ ਜੀ ਨੇ ਐਕਟਿੰਗ ਬਹੁਤ ਜ਼ਬਰਦਸਤ ਕੀਤੀ ਹੈ। ਸਰਗੁਣ ਮਹਿਤਾ ਜੀ ਨੇ ਡਬਲ ਰੋਲ ਜਿਹੜਾ ਕੀਤਾ ਹੈ, ਦੋਨੋਂ ਕਿਰਦਾਰ ਬਹੁਤ ਵਧੀਆ ਤਰ੍ਹਾਂ ਨਿਭਾਏ ਹੈ। ਕਰਮਜੀਤ ਅਨਮੋਲ ਜੀ ਨੇ ਵੀ, ਨਿਰਮਲ ਰਿਸ਼ੀ ਜੀ ਨੇ ਵੀ ਐਕਟਿੰਗ ਦੇ ਵੱਟ ਕੱਢੇ ਹੈ। ਤੇ ਲਾਈਫ 'ਚ ਦੇਖੋ, ਹਰੇਕ ਦੇ ਇੰਨਾ ਸਟ੍ਰੈਸ ਹੁੰਦਾ, ਇਸ ਤਰ੍ਹਾਂ ਦੀ ਫਿਲਮਾਂ ਬਣੂਗੀ, ਬੰਦੇ ਨੂੰ ਇੰਨਾ ਹਾਸਾ ਆਊਗਾ, ਸਟ੍ਰੈਸ ਫ੍ਰੀ ਹੋ ਜਾਂਦਾ। ਤਿੰਨ ਢਾਈ ਘੰਟੇ ਮੈਂ ਸਟ੍ਰੈਸ ਫ੍ਰੀ ਬੈਠਾ, ਬਹੁਤ ਹਾਈ। ਤੇ ਪਹਿਲੀ ਵਾਰੀ ਦੇਖਿਆ ਮੈਂ ਥੀਏਟਰ 'ਚ ਕਿ ਐਨੇ ਫਿਲਮ 'ਚ ਫਿਲਮ ਦੀ ਆਵਾਜ਼ ਤਾਂ ਆਈ ਰਹੀ ਸੀ, ਹਾਸਿਆਂ ਦੀ ਆਵਾਜ਼ ਆ ਰਹੀ ਸੀ। ਹਾਸਿਆਂ ਦੀ ਆਵਾਜ਼ ਆਣੀ ਬਹੁਤ ਮੁਸ਼ਕਲ ਹੈ ਤੇ ਨੈਚੁਰਲ ਹਾਸਾ ਆ ਰਿਹਾ ਸੀ। ਬਹੁਤ ਚੁਣ ਚੁਣ ਕੇ ਡਾਇਲੋਗ ਲਿੱਤੇ ਹੈ ਲੋਕਾਂ ਨੂੰ, ਪਬਲਿਕ ਨੂੰ ਹਸਾਉਣ ਵਾਸਤੇ, ਤੇ ਬਹੁਤ ਵਧੀਆ ਤੇਰਾ ਸਾਰਿਆਂ ਨੇ ਕਿਰਦਾਰ ਨਿਭਾਇਆ। ਮੈਂ ਤਾਂ ਕਹਿੰਦਾ ਸੌਕਣੇ ਸੌਕਣੇ ਦਸ ਤੱਕ ਬਣਾਉਣੀ ਚਾਹੀਦੀ ਹੈ ਜੀ ਇਹਨਾਂ ਨੂੰ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।